ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਬਾਲ ਤੱਕ ਤੁਹਾਨੂੰ ਕੋਈ ਵੀ ਬਿਮਾਰੀ ਆ, ਆ ਸਾਰੀਆਂ ਦੇਸੀ ਜੜੀ ਬੂਟੀਆਂ ਨੇ। ਅੰਗਰੇਜ਼ੀ ਦਵਾਈ ਖਾਣ ਦੀ ਲੋੜ ਨਹੀਂ, ਦੇਸੀ ਜੜੀ ਬੂਟੀਆਂ ਨਾਲ ਬਾਈ ਨੂੰ ਠੀਕ ਕਰਨਗੇ। ਤੁਸੀਂ ਦੇਸੀ ਜੜੀ ਬੂਟੀ ਇੱਥੋਂ ਲੈ ਕੇ ਜਾਣੀ ਆ, ਆਪ ਦਵਾਈ ਬਣਾਉਣੀ ਆ, ਉਹ ਵੀ ਬਣਾ ਸਕਦੇ ਹੋ। ਜੇ ਬਾਈ ਉਹਨਾਂ ਤੋਂ ਬਣਾ ਕੇ ਲਿਜਾਣੀ ਆ, ਇਹਨਾਂ ਤੋਂ ਬਣਾ ਕੇ ਲਿਜਾ ਸਕਦੇ ਹੋਗੇ। ਅੱਜ ਦਾ ਕੰਮ ਨਹੀਂ, ਕਿੰਨੇ ਸਾਲ ਪੁਰਾਣਾ ਕੰਮ ਆ?
ਤੀਹ ਸਾਲ ਪੁਰਾਣਾ ਕੰਮ ਹੈ ਜੀ।
ਬਰਨਾਲਾ ਸ਼ਹਿਰ ਦੇ ਵਿੱਚ ਫਰਵਾਹੀ ਬਾਜ਼ਾਰ ਦੇ ਵਿੱਚ ਖੜਿਆਂਗੇ। ਕਿਸੇ ਨੂੰ ਕੋਈ ਵੀ ਆਲ ਵਰਲਡ ਦੀ ਦੇਸੀ ਜੜੀ ਬੂਟੀ, ਜਿਵੇਂ ਕੋਈ ਸੁੱਕੇ ਹੋਏ ਗੰਡੋਏ ਜਾਂ ਕੀੜਾ ਜੜੀ, ਕੁਝ ਵੀ ਚਾਹੀਦਾ, ਕੁਝ ਵੀ, ਸਾਰਾ ਕੁਝ ਬਾਈ ਹੋਰਾਂ ਵੇਲੇ ਅਵੇਲੇਬਲ ਹੈਗਾ। ਬਾਕੀ ਆਹ ਵੇਖੋ ਜੀ, ਜਿਵੇਂ ਕਿਸੇ ਨੇ ਕੋਈ ਪੰਜੀਰੀ ਰਲਾਉਣ ਵਾਸਤੇ ਸਮਾਨ ਚਾਹੀਦਾ, ਕੋਈ ਸਫੈਦ ਮੂਸਲੀ ਚਾਹੀਦੀ ਆ, ਕੋਈ ਜਿਵੇਂ ਸ਼ਿਲਾਜੀਤ ਚਾਹੀਦੀ ਆ, ਜਿਹੜੀ ਮਰਜ਼ੀ ਆਈਟਮ ਮੰਗ ਲਓ, ਕੱਲੀ ਕੱਲੀ ਆਈਟਮ ਤੁਹਾਨੂੰ ਇੱਥੋਂ ਮਿਲੂਗੀ। ਹਾਂ,
ਚੀਜ਼ਾਂ ਦਾ ਹਰ ਇੱਕ ਤੋਂ ਮਿਲ ਜਾਂਦੀਆਂ ਨੇ। ਇੱਕ ਤਾਂ ਨਾ ਰੇਟ ਬੜਾ ਸਸਤਾ ਸਰਪੰਚ, ਇੱਕ ਸਮਾਨ ਓਰੀਜਨਲ, ਤਾਜ਼ੀ ਚੀਜ਼ ਲਿਆਉਂਦੇ ਨੇ।
ਇੱਕ ਸਮਾਨ ਓਰੀਜਨਲ ਆ।
ਮੈਂ ਜੜੀਆਂ ਬੂਟੀ ਲੈਂਦੇ ਨੇ, ਹੁਣ ਤਿਆਰ ਕਰਾਂਗੇ ਸਰ, ਮੌਸਮ ਆ ਗਿਆ ਇਹਦਾ ਹੁਣ।
ਅੱਛਾ ਬਾਈ, ਜੇ ਕਿਸੇ ਨੇ ਆਨਲਾਈਨ ਕੋਈ ਜੜੀ ਬੂਟੀਆਂ ਮੰਗਵਾਉਣੀਆਂ ਨੇ, ਭੇਜ ਦੋਗੇ?
ਹਾਂ।
ਜਿੱਥੇ ਕਹੋ ਜੀ, ਬਾਹਰ ਕਹੋ ਬਾਹਰ ਵੀ ਭੇਜ ਦਿਆਂਗੇ ਮੁਲਕੋਂ ਬਾਹਰ।
ਜਿਹੜੀ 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 ਮਰਜ਼ੀ ਜੜੀ ਬੂਟੀ ਮੰਗ ਲਿਓ, ਉਹੀ ਦੇ ਦੋਗੇ?
ਜਿਹੜੀ ਕਹੋ ਜੀ, ਜਿਹੜੀ ਕਹੋ ਜੀ।
ਬਰਨਾਲਾ ਸ਼ਹਿਰ ਦੇ ਵਿੱਚ ਆ ਬਾਈ, ਜਿਹੜੀ ਮਰਜ਼ੀ ਜੜੀ ਬੂਟੀ ਤੁਸੀਂ ਮੰਗਵਾਉਣੀ ਆ, ਕਰ ਸਕਦੇ ਹੋ ਸੰਪਰਕ। ਫਰਵਾਹੀ ਬਾਜ਼ਾਰ ਦੇ ਵਿੱਚ ਬਾਈ ਹੋਰਾਂ ਦੀ ਦੁਕਾਨ ਆ ਤੀਹ ਸਾਲ ਪੁਰਾਣੀ। ਦੁਕਾਨ ਦਾ ਨਾਮ ਕੀ ਹੈ ਬਾਈ?
ਪਿਆਰਾ ਲਾਲ ਸੰਜੀਵ ਕੁਮਾਰ ਸ਼ੇਰੋਂ ਵਾਲੇ।
ਬਰਨਾਲਾ ਸ਼ਹਿਰ। ਕਰ ਦੋ ਫਿਰ, ਧੰਨਵਾਦ ਜੀ।